ਅਸੀਂ ਜਿਹੜਾ ਹੈਗਾ ਸਟਾਰਟਿੰਗ ਦੇ ਵਿੱਚ ਜਿਹੜਾ ਹੈਗਾ ਬਿਜਲੀ ਦੇ ਉੱਪਰ ਜ਼ਿਆਦਾ ਡਿਪੈਂਡ ਸੀਗੇ ਜੀ। ਬਿਜਲੀ ਦੀ ਸ਼ਾਰਟੇਜ ਕਰਕੇ ਜਿਹੜਾ ਹੈਗਾ ਸਾਡੀ ਫਸਲ ਜਿਹੜੀ ਹੈਗੀ ਆ ਟਾਈਮ ਟੂ ਟਾਈਮ ਪਾਣੀ ਨਹੀਂ ਮਿਲਦਾ ਸੀ। ਪੰਜਾਬ ਸਰਕਾਰ ਨੇ ਜਿਹੜਾ ਹੈਗਾ ਨਵਾਂ ਉਪਰਾਲਾ ਕੀਤਾ ਹੈਗਾ, ਉਹਦੇ ਵਿੱਚ ਕੀ ਹੈਗਾ, ਸਾਡਾ ਜਿਹੜਾ ਪਾਣੀ ਜਿਹੜਾ ਹੈਗਾ ਕੰਟੀਨਿਊਸ ਜਿਹੜਾ ਹੈਗਾ ਹੁਣ ਬਹੁਤ ਵਧੀਆ ਚੱਲ ਰਿਹਾ ਹੈਗਾ। ਸਾਡੀ ਜਿਹੜੀ ਹੈਗੀ ਆ ਫਸਲ ਦੀ ਜਿਹੜੀ ਗੁਣਵੱਤਾ ਵੀ ਜਿਹੜੀ ਹੈਗੀ ਆ ਉਹ ਪਹਿਲੇ ਨਾਲੋਂ ਜ਼ਿਆਦਾ ਹੈ ਅਤੇ ਝਾੜ ਦੇ ਵਿੱਚ ਵੀ ਜ਼ਿਆਦਾ ਫਰਕ ਪੈ ਰਿਹਾ ਹੈਗਾ ਜੀ।
ਕਾਫੀ ਟਾਈਮ ਤੋਂ ਸਰ ਜਿਹੜੀ ਪਾਣੀ ਦੀ ਪ੍ਰੋਬਲਮ ਸਾਡੇ ਇਲਾਕੇ 'ਚ ਆ ਰਹੀ ਸੀਗੀ ਖੇਤਾਂ ਨੂੰ ਸਿੰਚਾਈ ਕਰਨ ਲਈ, ਉਹ ਬੜੇ ਟਾਈਮ ਤੋਂ ਬਾਅਦ ਇਹ ਜਿਹੜਾ ਡੈਮ ਦਾ ਪਾਣੀ ਇਹਨਾਂ ਚਲਾਇਆ ਡੈਮ ਦਾ, ਉਹ ਬੜਾ ਪੰਜਾਬ ਸਰਕਾਰ ਨੇ ਵੀ ਇਸ ਉੱਪਰ ਜ਼ੋਰ ਲਗਾਇਆ, ਕੰਮ ਲਈ ਕਾਫੀ ਮਿਹਨਤ ਕੀਤੀ ਹੈ, ਲੋਕਾਂ ਦੇ ਜਿਹੜਾ ਖੇਤਾਂ ਤੱਕ ਪਾਣੀ ਪਹੁੰਚਾਇਆ ਗਿਆ। ਔਰ ਪਹਿਲੇ ਬਿਜਲੀ ਦੇ ਉੱਪਰ ਡਿਪੈਂਡ ਵੀ ਹੋਣਾ ਮੁਸ਼ਕਲ ਦਾ, ਕੋਈ ਪਾਣੀ ਲੈਵਲ ਡੂੰਘੇ ਹੋ ਗਏ, ਰਿਪੇਅਰ ਨਹੀਂ ਹੋ ਪਾਉਂਦੀ, ਕੋਈ ਹਰ ਕਿਸਾਨ ਨਹੀਂ ਉਹਨੂੰ ਅਫੋਰਡ ਕਰਦਾ ਸੀਗਾ।
ਬਾਕੀ ਜਿਹੜੇ ਹੈਗੇ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੈਗੇ ਆ ਜੀ, ਮੇਰੀ ਫਸਲ ਜਿਹੜੀ ਹੈਗੀ ਆ ਇਸ ਵੇਲੇ ਪਹਿਲੇ ਨਾਲੋਂ ਜਿਹੜੀ ਹੈਗੀ ਬਹੁਤ ਵਧੀਆ ਹੈਗੀ ਹੈ ਜੀ। ਝਾੜ ਦੇ ਵਿੱਚ ਵੀ ਜਿਹੜਾ ਹੈਗਾ ਅੱਗੇ ਤੋਂ ਜਿਹੜਾ ਹੈਗਾ ਆਸ ਕਰਦੇ ਹਾਂ ਕਿ ਉਸ ਤੋਂ ਵੀ ਵੱਧ ਜਿਹੜਾ ਹੈਗਾ ਝਾੜ ਨਿਕਲੂਗਾ ਜੀ। ਇਸ ਪਾਣੀ ਦੇ ਉੱਪਰ ਜਿਹੜਾ ਹੈਗਾ ਨਾ ਜੀ ਪਹਿਲੇ ਜਿਹੜਾ ਹੈਗਾ ਬਹੁਤ ਦਿੱਕਤ ਆਉਂਦੀ ਸੀਗੀ, ਟਾਈਮ ਟੂ ਟਾਈਮ ਬਿਜਲੀ ਨਹੀਂ ਆਣੀ, ਉਹ ਸੋਕੇ ਲੱਗ ਜਾਣੇ ਹੈਗੇ ਆ। ਜਿਹੜਾ ਇਹ ਡੈਮ ਦਾ ਪਾਣੀ ਹੈਗਾ ਇਹ ਵਧੀਆ ਚੱਲ ਰਿਹਾ ਹੈਗਾ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਹਨਾਂ ਚੀਜ਼ਾਂ ਸਾਰੇ ਦੇਖਦੇ ਹੋਏ ਹੁਣ ਹਰ ਬੰਦੇ ਨੂੰ ਥੋੜ੍ਹੀ ਸਹੂਲਤ ਮਿਲ ਗਈ ਹੈਗੀ ਹੈ। ਉਹ ਟਾਈਮ ਸੀਜ਼ਨਲ ਸਬਜ਼ੀਆਂ ਬੀਜ ਸਕਦਾ, ਵਿੰਟਰ ਲੈ ਲਓ ਜਾਂ ਸਮਰ ਸੀਜ਼ਨ ਲੈ ਲਓ, ਹਰ ਤਰ੍ਹਾਂ ਦੀ ਸਬਜ਼ੀਆਂ ਵੀ ਉਗਾਏਗਾ, ਕੁਝ ਨਾ ਕੁਝ ਉਹਨੂੰ ਇਨਕਮ ਦਾ ਸਾਧਨ ਬਣੂਗਾ ਵਧੀਆ ਤਰੀਕੇ ਨਾਲ। ਆਪਾਂ ਦੇਖਦੇ ਇਸ ਚੀਜ਼ ਨੂੰ ਕਿ ਬ- ਬਹੁਤ ਵਧੀਆ ਰਿਜ਼ਲਟ ਆਉਣਗੇ ਆਉਣ ਵਾਲੇ ਟਾਈਮ 'ਚ। ਇੱਕ ਵਾਰੀ ਫੇਰ ਦੁਬਾਰਾ ਮੈਂ ਕਹਿਣਾ ਚਾਹੂੰਗਾ ਪੰਜਾਬ ਸਰਕਾਰ ਨੂੰ ਕਿ ਇਹ ਜੋ ਬਹੁਤ ਵੱਡਾ ਉਪਰਾਲਾ ਕੀਤਾ ਲੋਕਾਂ ਨੇ, ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਕਿਸਾਨ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ। ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਲੱਸ ਪ੍ਰੋਡਕਸ਼ਨ ਜਿਹੜੀ ਹੈਗੀ ਆ ਅੱਗੇ ਨਾਲੋਂ ਬਹੁਤ ਜਿਹੜੀ ਹੈਗੀ ਆ ਵਧੀਆ ਹੈਗੀ ਆ। ਪੰਜਾਬ ਸਰਕਾਰ ਦਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਜੀ।